ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 5 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਸਿਰੇ ਦੀਆਂ ਤੇ ਮੁੱਲ ਆ ਜਿਹੜੇ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਖਿੱਚ ਕੇ ਹੁੰਦੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਬਾਈ ਜੀ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ।
ਤਹਿਸੀਲ ਨੇੜੇ ਪਿੰਡ।
ਮੋਬਾਈਲ ਨੰਬਰ ਹੈਗਾ ਜੀ 9781935553 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕੁਲਵਿੰਦਰ, 5 ਬੱਚੀਆਂ ਨੇ।
ਪੰਜ ਵੱਛੀਆਂ ਵੀਰੇ, ਮਿਲਕ ਟੀਥ ਵੱਛੀਆਂ ਇਹ 2 ਮਹੀਨੇ ਤੋਂ ਲੈ ਕੇ 5 ਮਹੀਨੇ ਦੇ ਵਿੱਚ ਵਿੱਚ ਆ ਵੱਛੀਆਂ ਉਮਰ।
ਓਕੇ,
ਤੇ ਮਦਰ ਮਿਲਕ ਨਾ ਬਹੁਤ ਟੌਪ ਦੇ ਹੈਗੇ ਆ ਤੇ ਆਪਣੇ ਕੋਲ ਫਾਰਮ ਦੀ ਸਾਰੀ ਵੀਡੀਓ ਵੀ ਮਿਲ ਜੂਗੀ, ਇਹਨਾਂ ਦੀਆਂ ਮਦਰਾਂ ਦੀ ਵੀਡੀਓ ਵੀ ਮਿਲ ਜੂ, ਠੀਕ ਆ।
ਠੀਕ ਆ,
ਤੇ ਪੂਰੇ ਟੌਪ ਟੌਪ ਦੇ ਸੀਮਨਾਂ ਦੀਆਂ ਵੱਛੀਆਂ ਸਾਰੀਆਂ ਇਹ, ਚਾਰ ਚਾਰ ਹੀ ਥਣ ਆ, ਕਿਤੇ ਫੋੜ ਛਾਂਗ ਨਹੀਂ ਹੋਈ।
ਓਕੇ ਬਾਈ। ਸਾਰੇ ਪੂਰੇ ਰੰਗ ਪ੍ਰਿੰਟ ਵਾਲੀਆਂ ਨੇ ਹਨਾ, ਐ ਨਹੀਂ ਹੈਗੀਆਂ ਵੀ ਕੋਈ ਕ੍ਰਾਸ ਜੇ ਅੰਗ ਚ ਹੋਣੀ ਆ।
ਹਾਂਜੀ ਹਾਂ, ਪੂਰੀ ਫੁੱਲ ਬਰੀਡ ਦੇ ਵਿੱਚ ਵੱਛੀ।
ਇੱਕ ਨੰਬਰ ਆ।
ਹਾਂ, ਬਾਕੀ ਮਦਰ ਮਿਲਕ ਬਹੁਤ ਚੰਗੇ ਸਾਰੇ ਆਪਣੇ ਕੋਲ ਪੂਰੀ ਹਾਂ ਪ੍ਰੂਫ ਹੈ।
ਲੈ ਕੱਲੀ ਕੱਲੀ ਦੀ ਗੱਲ ਕਰਦੇ ਆਪਾਂ ਜੀ। ਪਹਿਲੇ ਨੰਬਰ ਤੇ ਬੱਚਾ ਟੌਪ ਕਲਾਸ, 3 ਮਹੀਨੇ ਦੀ ਉਮਰ ਆ, ਠੀਕ ਆ।
ਹਾਂਜੀ ਹਾਂਜੀ ਹਾਂ। ਇਹ ਬਾਈ 3 ਮਹੀਨੇ ਉਮਰ ਆ। ਹਾਂਜੀ, ਤੇ ਫੇਸ ਕੁਆਲਿਟੀ ਦੇਖ ਲਓ, ਪਿੰਕ ਨੋਜ਼।
ਫੇਸ ਦੀ ਬਿਊਟੀ ਕਮਾਲ, ਨਾਸਾਂ ਨੂਸਾਂ ਗੁਲਾਬੀ, ਫੁੱਲ ਬਰੀਡ, ਬੋਦੀਵਾਦੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਫੁੱਲ ਬਰੀਡ ਆ।
ਹਾਂਜੀ
ਲੈ ਤੋਰਾ ਚੈੱਕ ਕਰ ਲਿਓ, ਲੈ ਕਮਾਲ ਦਾ, ਉੱਤੋਂ ਪੱਧਰ ਪੁੱਧਰ ਚੰਗੀ ਆ ਨਾ।
ਹਾਂਜੀ ਹਾਂਜੀ, ਚਾਰ ਹੀ ਚਾਰ ਹੀ ਜੀ, ਫੋੜ ਛਾਂਗ ਕਿਸੇ ਦੇ ਵੀ ਨਹੀਂ ਹੋਊਗੀ।
ਥਣ ਚਾਰ ਹੀ ਹੋਣਗੇ ਨਾ ਬਈ, ਚਾਰ ਥਣ ਹੋਣਗੇ। ਲੈ ਕਿਆ ਬਾਤ ਆ, ਚਾਰ ਹੀ ਥਣ ਬਈ, ਬਰੀਡ ਚਮਕ, ਤੁਰਨਾ ਨਹੀਂ ਆਉਂਦਾ।
ਇਹਨਾਂ ਨੂੰ ਥੋੜਾ ਨਾ ਇਹ ਖੁੱਲੀਆਂ ਆਈਆਂ ਵਾਂ, ਤੁਰਨਾ ਹੀ ਨਹੀਂ ਆਉਂਦਾ ਇਹਨਾਂ ਨੂੰ ਯਾਰ। ਹਾਂ, ਤੇ ਖੁੱਲੀਆਂ ਦੀ ਵੀਡੀਓ ਵੀ ਆਪਣੇ ਕੋਲ ਫਾਰਮ ਦੀ ਪ੍ਰੋਪਰ ਹੈਗੀ, ਆਪਾਂ ਅਗਲੇ ਨੂੰ ਦਿਖਾ ਦਾਂਗੇ ਜਿਹੜਾ ਆਪਣੇ ਨਾਲ ਸੌਦਾ ਕਰੂਗਾ।
ਤੇ ਇਹਨਾਂ ਨੂੰ ਤੁਰਨਾ ਹੀ ਨਹੀਂ ਆਉਂਦਾ, ਖੁੱਲੀਆਂ ਆਈਆਂ ਠੀਕ ਆ ਬਾਈ,
ਸੀਮਨ ਡਿਟੇਲ ਵੀ ਆਪਾਂ ਅਗਲੇ ਨੂੰ ਦੇ ਦਿਆਂਗੇ ਜਿਹੜਾ ਆਪਣੇ ਨਾਲ ਸੌਦਾ ਕਰੂਗਾ।
ਓਕੇ ਬਾਈ।
ਹਾਂ
ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਬਾਈ ਨਾ ਮਿਲ ਜੂਗਾ, ਵੀਡੀਓ ਤੱਕ ਮਿਲ ਜੂਗੀ, ਠੀਕ ਆ, ਸਾਰਾ ਪ੍ਰੂਫ ਮਿਲ ਜਾਣਾ।
ਹਾਂਜੀ ਹਾਂ, ਸਾਰਾ ਪ੍ਰੋਪਰ ਪ੍ਰੂਫ ਦੇਵਾਂਗੇ ਆਪਾਂ, ਕੋਈ ਐ ਨਹੀਂ ਗੱਲ ਵੀ ਕਹਿਣ ਵਾਲੀ ਗੱਲ ਨਹੀਂ ਹੋਊਗੀ।
ਠੀਕ ਆ ਬਾਈ। ਤੇ ਮੁੱਲ ਕੀ ਰਹੂ ਇਹਦਾ ਫਿਰ ਜਾਇਜ਼ ਜੀ?
ਇਹ ਫੋਨ ਤੇ ਹੀ ਕਰ ਲਾਂਗੇ, ਰੇਟ ਆਪਣੇ ਬਿਲਕੁਲ ਜਾਇਜ਼ ਹੀ ਹੋਣਗੇ ਬਰੀਡ ਦੇ ਹਿਸਾਬ ਨਾਲ।
ਓਕੇ ਬਾਈ, ਬਾਹਲਾ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਜਮਾਂ ਜਾਇਜ਼ ਮੁੱਲ ਹੋਣਗੇ, ਖਿੱਚ ਕੇ ਮੁੱਲ ਰੱਖਾਂਗੇ।
ਹਾਂ, ਰੇਟ ਨਹੀਂ ਰੁਕ ਚਿੰਤਾ। ਹਾਂਜੀ ਹਾਂਜੀ, ਮੁੱਲ ਜਮਾਂ ਜਾਇਜ਼ ਹੈ।
ਮੁੱਲ ਬਾਈ ਦੇ ਯਾਰ ਜਾਇਜ਼ ਹੀ ਹੁੰਦੇ ਆਗੇ, ਠੀਕ ਆ।
ਹਾਂ,
ਬਾਈ ਦੀ ਖਾਸੀਅਤ ਆ, ਮੁੱਲ ਜਮਾਂ ਜਾਇਜ਼ ਰੱਖਦਾ, ਬਾਹਲਾ ਨਹੀਂ ਮੰਨ ਕੇ ਚੱਲ ਮੁੱਲ ਕਰਦੇ, ਜਮਾਂ ਜਾਇਜ਼ ਹੋਣਗੇ, ਖਿੱਚ ਕੇ ਜੇ ਮੁੱਲ ਹੁੰਦੇ ਆ। ਅੱਗੇ 2 ਨੰਬਰ ਬੱਚਾ ਆ ਗਿਆ,
ਇਹ ਬਾਈ 5 ਕੁ ਮਹੀਨੇ ਦਾ ਬੱਚਾ,
5 ਮਹੀਨਿਆਂ ਦੀ ਉਮਰ, ਫੇਸ ਦੀ ਬਿਊਟੀ, ਪ੍ਰਿੰਟ ਉੱਤੋਂ ਪੱਧਰ, ਚਾਰ ਥਣ, ਦੰਦੋਂ ਤਾਂ ਖੀਰੀਆਂ ਆ, ਦੰਦੋਂ ਤਾਂ ਸਾਰੀਆਂ ਖੀਰੀਆਂ ਨੇ।
ਪਿੰਕ ਨੋਜ਼ ਆ, ਸਾਰੇ ਖੀਰੇ ਇਹਦਾ ਮਿਲਕ ਟੀਥ ਬੱਚੇ ਆ ਵੀਰੇ।
ਹਾਂ ਬੱਚੇ ਆ ਹਜੇ, ਦੰਦੋਂ ਤਾਂ ਸਾਰੀਆਂ ਖੀਰੀਆਂ ਨੇ।
ਹਾਂ,
ਤੋਰਾ ਚੈੱਕ ਕਰਿਓ, ਬਰੀਡ ਚੈੱਕ ਕਰਿਓ ਥੋੜਾ ਜਿਹਾ।
ਇਹਨਾਂ ਨੂੰ ਨਾ ਤੁਰਨਾ ਹੀ ਨਹੀਂ ਆਉਂਦਾ ਬਾਈ, ਆਹ ਡਰਦੀਆਂ ਹੀ ਆ, ਬਸ ਡਰੀ ਜਾਂਦੀਆਂ ਇਹ।
ਸਹੀ ਆ।
ਖੁੱਲੀਆਂ ਜਿਹੀਆਂ ਕਰਕੇ।
ਥੋੜਾ ਜਿਹਾ ਨਾਲੀ ਦਾ ਵੀ ਕਰਦੀਆਂ ਨੇ।
ਹਾਂਜੀ।
ਨਾਲੀ ਤੋਂ ਵੀ ਜਾਗਦੀਆਂ ਨੇ। ਆ ਦੇ ਇੱਥੋਂ ਲੰਘ ਜਾਂਦੀਆਂ ਨਾ, ਫਿਰ ਸੈੱਟ ਆ। ਝੋਲੀ ਚੰਗੀ ਆ ਬਾਈ, ਪ੍ਰਿੰਟ ਪ੍ਰੁੰਟ ਬਰੀਡ ਤੋਂ ਰੱਸਾ ਤਾਂ ਇਹਨਾਂ ਦੇ ਬਾਈ ਕਹਿੰਦਾ ਪਾਇਆ ਹੀ ਤਾਂ ਹੀ ਕਰਦੀਆਂ ਨੇ ਅਜੇ।
ਰੱਸਾ ਇਹਨਾਂ ਨੇ ਪਾਇਆ ਹੀ ਨਹੀਂ ਸੀ। ਆਪਾਂ ਖੁੱਲ੍ਹੀ ਛੱਡ ਦਿੰਦੇ ਆ।
ਲੈ ਖੁੱਲੀ ਮੌਜ ਨਾਲ ਤੁਰੀ ਫਿਰੂਗੀ। ਪ੍ਰਿੰਟ ਪ੍ਰੁੰਟ ਦੇਖਣਾ
ਹਾਂ, ਪ੍ਰਿੰਟ ਤੇ ਬਾਕੀ ਯਾਰ ਕੁਆਲਿਟੀ, ਕੰਨ ਕਨੌਤੀ ਬਹੁਤ ਸੋਹਣੀ ਹੈ। ਗੋਲ ਕੰਨ ਆ ਬਿਲਕੁਲ।
ਸਹੀ ਆ ਬਾਈ, ਲੈ ਸਹੀ ਆ, ਕਿਆ ਬਾਤ ਆ। ਤੇ ਮੁੱਲ ਆ ਜਿਹੜਾ ਜਮਾ ਜਾਇਜ਼ ਹੋਊ।
ਬਾਕੀ ਅਡਰ ਕੁਆਲਿਟੀ ਦਿਖਾ ਦਿਓ।
ਹਾਂ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਹੋਣਾ ਖਿੱਚ ਕੇ।
ਚਾਰ ਹੀ ਥਣ ਆ ਬਾਈ, ਬਹੁਤ ਸੋਹਣੇ ਥਾਣ ਲੱਗੇ।
ਲੈ ਚਾਰ ਥਣ, ਕੱਲਾ ਕੱਲਾ ਥਣ, ਅਜੇ ਬੱਚਾ ਹੀ ਆ ਬਾਈ। ਪ੍ਰਿੰਟ ਪ੍ਰੁੰਟ ਇੱਕ ਨੰਬਰ ਆ ਕਰਮ ਵਾਲੀ ਦਾ, ਕਿਆ ਬਾਤ। ਫੇਸ ਦਿਖਾ ਦੇ ਲੈ।
ਆਹ ਫੇਸ ਦੇਖ ਲਓ ਬਾਈ।
ਨਾਸਾਂ ਨੂਸਾਂ ਗੁਲਾਬੀ ਹੈ ਕਿ ਨਹੀਂ?
ਹਾਂਜੀ ਹਾਂਜੀ।
ਬਿਊਟੀ ਦੇਖੋ, ਬੋਦੀ ਬਾਦੀ ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਬਾਈ। ਤੇ ਮੁੱਲ ਬਾਈ ਦੇ ਜਮਾ ਜਾਇਜ਼ ਹੋਣਗੇ, ਇਕੱਠੀਆਂ ਦਾ ਮੁੱਲ ਕਰਾਂਗੇ ਜਮਾ ਜਾਇਜ਼ ਹੀ ਹੋਊਗਾ।
ਹਾਂ ਵੀਰੇ, ਜੇ ਕੋਈ ਇਕੱਠੀਆਂ ਲਿਆਂਦਾ ਉਹੋ ਜਿਹੇ ਹਿਸਾਬ ਨਾਲ ਕਰ ਲਾਂਗੇ, ਪਰ ਹੋਣਗੇ ਜਾਇਜ਼ ਹੀ।
ਸਹੀ ਹੈ।
ਬਾਕੀ ਰਿਕਾਰਡ ਵਾਲੀਆਂ ਵੱਛੀਆਂ। ਠੀਕ ਆ, ਸਾਰਾ ਰਿਕਾਰਡ ਮਿਲ ਜੂਗਾ ਇਹਨਾਂ ਦਾ।
ਠੀਕ ਆ ਬਾਈ, ਸਾਰਾ ਰਿਕਾਰਡ ਮਿਲੂਗਾ ਬਾਈ ਕਹਿੰਦਾ, ਪ੍ਰੋਪਰ ਵੀਡੀਓ ਤੱਕ ਮਿਲ ਜਾਣਾ।
ਆਪਾਂ ਦੇਖੋ ਅੱਗੇ ਵੀ ਵੀਡੀਓ ਪਾਉਂਦੇ ਆ ਬਾਈ, ਆਪਾਂ ਨੂੰ ਜਿਹਦਾ ਨਹੀਂ ਪਤਾ ਹੁੰਦਾ ਆਪਾਂ ਦੱਸਦੇ ਨਹੀਂ ਹੁੰਦੇ ਹਨਾ।
ਸਹੀ ਆ ਬਾਈ।
ਕੋਈ ਆਪਦੇ ਕੋਲ ਨਾ, ਆਪਾਂ ਆਪਦੇ ਕੋਲ ਬਣਾ ਕੇ ਪਾਉਂਦੇ ਹੁੰਦੇ ਆ। ਇਹਨਾਂ ਦੇ ਸਾਰੇ ਪ੍ਰੂਫ ਹੀ ਦੇਵਾਂਗੇ ਆਪਾਂ।
ਜਿਵੇਂ ਡਿਟੇਲ ਆਉਂਦੀ ਹੈ ਪਿੱਛੇ ਤੋਂ ਬਾਈ ਕਹਿੰਦਾ ਆਪਾਂ ਉਵੇਂ ਡਿਟੇਲ ਦਿੰਨੇ ਆ, ਠੀਕ ਆ ਕਿ ਨਹੀਂ?
ਹਾਂਜੀ, ਹਾਂ।
ਆਪਦੇ ਕੋਲੋਂ ਬਾਈ ਕਹਿੰਦਾ ਕੁਝ ਨਹੀਂ ਦੱਸਦੇ, ਠੀਕ ਆ। ਜਿਹੜੀਆਂ ਦੀ ਨਹੀਂ ਆਈ ਡਿਟੇਲ ਨਹੀਂ ਦੱਸਾਂਗੇ।
ਹਾਂਜੀ।
ਠੀਕ ਆ ਕਿ ਨਹੀਂ ਬਾਈ? ਹਾਂ।
ਦੇਖੋ।
Print, breed, face quality check ਕਰੋ, ਇੱਕ ਨੰਬਰ ਆ। ਮਾਂ ਦਾ ਰਿਕਾਰਡ ਕਿੰਨਾ ਦੱਸਿਆ ਬਾਈ
ਇਹ ਵੀਰੇ ਮਦਰਾਂ ਦੀ ਵੀਡੀਓ ਵੀ ਆਪਣੇ ਕੋਲ ਹੈਗੀ, 40 ਤੋਂ ਪਲੱਸ ਵਾਲੀਆਂ ਮਦਰਾਂ ਹੈਗੀਆਂ।
ਓਕੇ।
ਹਾਂਜੀ ਹਾਂ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਜਾਇਜ਼। ਝੋਲੀ ਚੈੱਕ ਕਰਵਾ ਦਿੰਦੇ ਆ, ਚਾਰ ਥਣ ਲੈ, ਸਾਫ ਸੁਥਰੀਆਂ ਵੱਛੀਆਂ ਯਾਰ, ਕਿਸੇ ਪਾਸੋਂ ਕੋਈ ਘਾਟ ਹੀ ਨਹੀਂ ਹੈਗੀ।
ਹਾਂਜੀ ਹਾਂਜੀ। ਸਾਰਿਆਂ ਦੇ ਚਾਰ ਚਾਰ ਹੀ ਥਣ ਮਿਲਣਗੇ, ਕਿਸੇ ਦੇ ਫੋੜ ਛਾਂ ਕਿਸੇ ਦੇ ਨਹੀਂ ਮਿਲਣੀ।
ਬੱਚੇ ਆ ਹਲੇ, ਦੰਦੋਂ ਵੀ ਜਮਾ ਖੀਰੀਆਂ ਨੇ ਬਈ, ਤੇ ਬਿਊਟੀ ਪ੍ਰਿੰਟ ਇੱਕ ਨੰਬਰ ਆ। ਅੱਗੇ ਆ ਗਈ 4 ਨੰਬਰ।
ਇਹ ਰੋਡ ਰਹੇ 4 ਕੁ ਮਹੀਨੇ ਦੀ ਆ ਵੱਛੀ।
ਓਕੇ ਬਾਈ, 4 ਕੁ ਮਹੀਨਿਆਂ ਦੀ ਉਮਰ, ਫੇਸ ਬੋਦੀ ਬਾਦੀ ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ।
ਆ ਥਣ ਦਿਖਾ ਦਿਓ, ਚਾਰ ਹੀ ਥਣ।
ਥਣ ਦਿਖਾਣੇ ਨੇੜੇ ਤੋਂ, ਚਾਰ ਥਣ ਹੋਣਗੇ। ਲੈ ਥਣਾਂ ਦੀ ਝੋਲੀ ਚੈੱਕ ਕਰ ਲਓ, ਇੱਕ ਨੰਬਰ ਹੈਗੀ। ਲੈ ਥੋੜਾ ਜਿਹਾ ਖੁੱਲੀ ਆਈ ਕਰਕੇ ਧੱਕਾ ਕਰ ਜਾਂਦੀ ਹੈ, ਵੱਛੀ ਚੰਗੀ ਆ ਵੈਸੇ।
ਹਾਂ, ਪਲੇ ਸਮੇਂ ਦੇ ਆ ਬੱਚੇ ਸਾਰੇ ਹੀ ਬਈ।
ਸਹੀ ਗੱਲ ਆ। ਲੈ ਖੜਨੀ ਖੁੜਨੀ ਵੱਛੀ ਦੀ ਪਿੱਛੇ ਤੋਂ ਚੌੜੀ ਚੂੜੀ ਫੁੱਲ ਆ ਕਿ ਨਹੀਂ?
ਹਾਂਜੀ।
ਲੈ ਝੋਲੀ ਇੱਕ ਨੰਬਰ, ਚਾਰ ਥਣ, ਕੱਲਾ ਕੱਲਾ ਥਣ। ਤੇ ਮੁੱਲ ਦੀ ਗੱਲ ਫੇਰ ਆ ਜਾਂਦੀ ਆ, ਮੁੱਲ ਜਮਾ ਜਾਇਜ਼ ਹੋਣਾ, ਖਿੱਚ ਕੇ ਮੁੱਲ ਹੋਣਾ ਬਾਈ, ਠੀਕ ਹੈ ਕਿ ਨਹੀਂ? ਬਰੀਡ ਵਾਈਜ਼ ਇੱਕ ਨੰਬਰ ਨੇ। ਅੱਗੇ ਲਾਸਟ ਤੇ ਬੱਚਾ, ਇਹਦੀ ਕਿੰਨੀ ਕੁ ਉਮਰ ਹੈ?
ਇਹ 2 ਮਹੀਨੇ ਦਾ ਜੀ।
2 ਮਹੀਨਿਆਂ ਦਾ ਬੱਚਾ ਹੈਗਾ।
ਪ੍ਰਿੰਟ, ਫੇਸ ਦੀ ਬਿਊਟੀ ਕਮਾਲ ਯਾਰ, ਬਿਊਟੀ ਵਾਲੀ ਆ ਬੱਚੇ ਦੀ।
ਬਹੁਤ ਜ਼ਿਆਦਾ ਬਿਊਟੀ।
ਨਾਸਾਂ ਦੇਖੀ ਲੈ, ਗੁਲਾਬੀ, ਛੋਟਾ ਛੋਟਾ ਕੰਨ, ਚਾਰ ਉਂਗਲਾਂ ਦਾ ਕੰਨ, ਬੋਦੀ ਬਾਦੀ ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ। ਬਾਕੀ ਤੋਰਾ ਚੈੱਕ ਕਰ ਲਓ, ਝੋਲੀ ਦਿਖਾ ਦੇਂਗੇ।
ਹਾਂਜੀ, ਦਿਖਾ ਦਿਓ ਝੋਲੀ, ਚਾਰ ਹੀ ਥਣ।
ਚਾਰ ਹੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਹੈ ਯਾਰ। ਤੇ ਬਾਹਲੇ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ। ਤੋਰਾ, ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ।
ਦੇਖੋ।
ਕਿਆ ਬਾਤ ਆ, ਖੁੱਲੀ ਆਈ ਆ ਹਨਾ?
ਬਾਈ ਖੁੱਲੀਆਂ ਆਈਆਂ ਵਾਂ ਬਾਈ, ਖੁੱਲੀਆਂ ਦੀ ਵੀਡੀਓ ਵੀ ਆਪਾਂ ਅਗਲੇ ਨੂੰ ਦੇਵਾਂਗੇ, ਕਹਿਣ ਦੀ ਗੱਲ ਨਹੀਂ।
ਸਹੀ।
ਇਹ ਇਹਨਾਂ ਨੂੰ ਤੁਰਨਾ ਹੀ ਨਹੀਂ ਆਉਂਦਾਗਾ, ਦੇਖ ਕਿਵੇਂ ਕਰਦੀ ਰੱਸਾ ਪਾ।
ਆ ਰੱਸਾ ਨਹੀਂ ਨਾ ਪਾਇਆ ਗਿਆ।
ਹਾਂਜੀ ਹਾਂ।
ਉਹਦੀ ਹਲਕਤ ਜੀ ਮੰਨੀ ਜਾਂਦੀ।
ਹਲਕਤ ਮੰਨਦੀ।
ਨਗ ਸੀ ਭਰਾ ਕੋਲੇ ਪੰਜ ਬਈ, ਪੰਜੇ ਦਿਖਾਤੇ, ਪੰਜੇ ਟੌਪ ਦੇ ਆ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।